ਸਾਡਾ ਸਮਾਗਮ ਚੰਡੀਗੜ੍ਹ ਦੇ ਇਲਾਕੇ ਵਿੱਚ, ਜ਼ਿਲ੍ਹਾ ਮੋਹਾਲੀ, ਪਿੰਡ ਜੰਡਪੁਰ ਵਿੱਚ ਸਨ। ਦਸ, ਗਿਆਰਾਂ, ਬਾਰਾਂ, ਤਿੰਨ ਦਿਨ ਦਾ ਸਮਾਗਮ ਸੀ। ਪਿਛਲੇ ਦਿਨੀ ਬਰਸਾਤ ਕਾਫੀ ਹੋਈ ਹੈ ਤੇ ਉਹਨਾਂ ਨੇ ਖੇਤਾਂ ਦੇ ਵਿੱਚ ਪ੍ਰੋਗਰਾਮ ਰੱਖਿਆ। ਅਨਾਜ ਮੰਡੀਆਂ ਦੇ ਵਿੱਚ ਅੱਜ ਕੱਲ ਬਾਸਮਤੀ ਅਨਾਜ ਆ ਜਾਂਦਾ ਹੈ, ਇਸ ਕਰਕੇ ਜੀਰੀ ਆਉਣ ਕਾਰਨ ਮੰਡੀਆਂ 'ਚ ਸਮਾਗਮ ਹੋ ਨਹੀਂ ਸਕਦੇ ਤੇ ਕੁਛ ਕੁ ਨੇ ਖੇਤਾਂ ਵਿੱਚ ਰੱਖੇ। ਤੇ ਜੰਡਪੁਰ ਵਾਲਿਆਂ ਨੇ ਜੋ ਸਮਾਗਮ ਸੀ ਖੇਤਾਂ ਵਿੱਚ ਪੰਡਾਲ ਲਾਉਣਾ ਸੀ, ਉੱਥੇ ਬਰਸਾਤ ਹੋਣ ਕਾਰਨ ਪਾਣੀ ਭਰ ਗਿਆ ਤੇ ਉਹ ਫਿਰ ਜਦੋਂ ਸਮਾਗਮਾਂ ਦੇ ਵਿੱਚ ਵਹੀਕਲ ਆਉਂਦੇ ਆ ਭਾਰੇ, ਉਹਦੇ ਵਿੱਚ ਗੱਡਣ ਦਾ ਜਾਂ ਸੰਗਤ ਨੂੰ ਮੁਸ਼ਕਲ ਨਾ ਆਵੇ, ਇਸ ਲਈ ਪ੍ਰਬੰਧਕਾਂ ਨਾਲ ਵਿਚਾਰ ਕਰਕੇ ਅਸੀਂ ਉਹਨਾਂ ਦੇ ਸਮਾਗਮ ਜਿਹੜੇ ਐ ਤੇ ਅਠਾਈ, ਉਨੱਤੀ, ਤੀਹ ਅਕਤੂਬਰ ਦੇ ਕਰ ਦਿੱਤੇ। ਇਸੇ ਮਹੀਨੇ ਦਸ, ਗਿਆਰਾਂ, ਬਾਰਾਂ ਦੇ ਸਮਾਗਮ ਸਨ, ਉਹਨਾਂ ਨੂੰ ਪੋਸਟਪੋਨ ਥੋੜਾ ਅੱਗੇ ਕਰ ਦਿੱਤਾ ਹੈ। ਅਠਾਈ, ਉਨੱਤੀ ਤੇ ਤੀਹ ਅਕਤੂਬਰ ਇਸੇ ਮਹੀਨੇ ਦੇ ਤਿੰਨ ਦੀਵਾਨ ਜੰਡਪੁਰ ਦੇ ਵਿੱਚ ਹੋਣਗੇ। ਚੰਡੀਗੜ੍ਹ, ਮੋਹਾਲੀ, ਰੋਪੜ, ਉਹ ਸਾਰੇ ਇਲਾਕੇ ਦੀ ਸੰਗਤ ਨੂੰ ਬੇਨਤੀ ਹੈ, ਸਾਰਿਆਂ ਤੱਕ ਜ਼ਰੂਰ ਮੈਸੇਜ ਦੇ ਦਿਓ। ਕੋਈ ਭੁਲੇਖੇ ਨਾਲ ਉੱਥੇ ਆ ਜਾਏ, ਟਰਾਲੀਆਂ ਲੈ ਕੇ ਸੰਗਤ ਆ ਜਾਏ, ਕਿਸੇ ਨੂੰ ਮੁਸ਼ਕਲ ਨਾ ਹੋਵੇ। ਅਠਾਈ, ਉਨੱਤੀ, ਤੀਹ ਤਾਰੀਖ ਨੂੰ ਤਿੰਨ ਦਿਨ ਸਮਾਗਮ ਹੋਏਗਾ। ਹੁਣ ਵਾਲੇ ਪ੍ਰੋਗਰਾਮ ਜਿਹੜੇ ਹੈ ਇਹ ਥੋੜੇ ਅੱਗੇ ਪ੍ਰਬੰਧਕਾਂ ਨਾਲ ਸਲਾਹ ਕਰਕੇ, ਵਿਚਾਰ ਕਰਕੇ ਇਹ ਅੱਗੇ ਕਰ ਦਿੱਤੇ ਹਨ। ਸਾਰੀ ਸੰਗਤ ਦਾ ਇਹੋ ਹੀ ਬੇਨਤੀ ਹੈ ਕਿ ਵੱਧ ਤੋਂ ਵੱਧ ਅੰਮ੍ਰਿਤ ਛਕੀਏ, ਸਿੰਘ ਸਜੀਏ ਤੇ ਗੁਰਬਾਣੀ ਦਾ।